ਹਾਂ ਬਈ, ਜਿਨ੍ਹਾਂ ਦੇ ਘਰੇ ਛੋਟੇ ਬੱਚੇ ਨੇ ਨਾ, ਜਿਨ੍ਹਾਂ ਨੂੰ ਖੰਘ ਜ਼ੁਕਾਮ ਬਿਲਕੁਲ ਵੀ ਨਹੀਂ ਹਟ ਰਿਹਾ, ਤੁਸੀਂ ਦਵਾਈਆਂ ਦੇ ਦੇ ਕੇ ਅੱਕ ਚੁੱਕੇ ਹੋ, ਇੱਕ ਵਾਰੀ ਨਾ ਤੁਸੀਂ ਆਹ ਆਪਣੇ ਘਰੇ ਤੇਲ ਤਿਆਰ ਕਰ ਲਓ। ਆਪਣੇ ਬੱਚਿਆਂ ਦੀਆਂ ਪੈਰਾਂ ਦੀਆਂ ਤਲੀਆਂ ਤਲੀਆਂ 'ਤੇ ਇਹਦੀ ਮਾਲਿਸ਼ ਕਰੋ। ਇੱਕ ਗੱਲ ਹੋਰ ਬਈ, ਜਿਨ੍ਹਾਂ ਦੇ ਬੱਚਿਆਂ ਨੂੰ ਖੰਘ ਜ਼ੁਕਾਮ ਨਹੀਂ ਵੀ ਹੈਗਾ, ਉਹ ਵੀ ਇਸ ਤੇਲ ਨੂੰ ਸ਼ਾਮ ਨੂੰ ਆਪਣੇ ਬੱਚਿਆਂ ਦੀਆਂ ਪੈਰਾਂ ਦੀਆਂ ਤਲੀਆਂ 'ਤੇ ਮਾਲਿਸ਼ ਕਰੋ। ਕਰਨਾ ਕੀ ਹੈ, ਇੱਕ ਪੈਨ ਲੈ ਲਓ, ਉਹਦੇ 'ਚ ਦੇਸੀ ਘਿਓ ਪਾ ਲਓ। ਜਦੋਂ ਦੇਸੀ ਘਿਓ ਬਿਲਕੁਲ ਚੰਗੀ ਤਰ੍ਹਾਂ ਮੈਲਟ ਹੋ ਮੈਲਟ ਹੋ ਜੇ, ਉਸ ਤੋਂ ਬਾਅਦ ਇੱਕ ਚਮਚਾ ਅਜਵਾਇਣ ਦਾ ਪਾ ਲਓ। ਅਜਵਾਇਣ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਓ। ਜਿੰਨਾ ਟਾਈਮ ਇਹ ਭੁੰਨੀ ਨਾ ਜਾਵੇ, ਇਹਨੂੰ ਹਿਲਾਉਂਦੇ ਰਹੋ। ਉਸ ਤੋਂ ਬਾਅਦ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋਣ ਲੱਗ ਜੂਗਾ। ਜਦੋਂ ਪੂਰੀ ਚੰਗੀ ਤਰ੍ਹਾਂ ਇਹਦਾ ਕਲਰ ਚੇਂਜ ਹੋ ਗਿਆ, ਉਸ ਤੋਂ ਬਾਅਦ ਆਪਣਾ ਜਿਹੜਾ ਤੇਲ ਹੈ ਉਹ ਬਣ ਕੇ ਤਿਆਰ ਹੋ ਗਿਆ। ਹੁਣ ਨਾ ਇਹਨੂੰ ਆਪਣੇ ਬੱਚਿਆਂ ਦੀਆਂ ਪੈਰਾਂ ਦੀਆਂ ਤਲੀਆਂ 'ਤੇ ਸ਼ਾਮ ਨੂੰ ਸੌਣ ਲੱਗੇ ਮਾਲਿਸ਼ ਕਰੋ। ਉਸ ਤੋਂ ਬਾਅਦ ਸਿਲੰਡਰ ਆਫ ਕਰ ਦਿਓ।